ਬਾਈ ਚਾਂਸ ਜੇ ਕੋਈ ਬੰਦੇ ਨੂੰ ਨੁਕਸਾਨ ਹੋ ਜਾਵੇ, ਕੋਈ ਮਾਰ ਪੈ ਜਾਵੇ ਮੀਂਹ ਦੀ ਜਾਂ ਜਮਾਂ ਹੀ ਸੋਕਾ ਲੱਗ ਗਿਆ, ਫਸਲ ਹੋਈ ਨਹੀਂ, ਉਹ ਚੀਜ਼ ਦਾ ਹੈ ਕੋਈ ਮੁਆਵਜ਼ਾ ਬੰਦੇ ਨੂੰ? ਕੋਈ ਦੂਜੇ ਤਰ੍ਹਾਂ ਨਹੀਂ ਜਾਨਵਰ ਹੈਗੇ ਇੰਨੇ ਹੁਣ ਜੰਗਲ, ਐਡੇ ਐਡੇ ਜੰਗਲ ਆ, ਕੋਈ ਸ਼ੇਰ ਸ਼ੂਰ ਐਰਾ ਵਗੈਰਾ, ਚੀਤੇ ਚੂਤੇ, ਕੋਈ ਇਹੋ ਜਿਹਾ ਤਾਂ ਨਹੀਂ ਸੁਣਿਆ ਅੱਜ ਤੱਕ?
ਭਾਜੀ ਕਿਉਂ ਡਰਾਉਣੇ ਤੁਸੀਂ ਇਦਾਂ? ਕੁਝ ਨਹੀਂ ਹੈਗਾ। ਇਹ ਵੱਡੀ ਪ੍ਰਾਪਰਟੀ ਕਰਕੇ ਨਾ ਭਾਜੀ ਬਹੁਤ ਲੋਕਾਂ ਨੇ ਨਾ ਸਾਡੇ ਤੋਂ ਪਹਿਲਾਂ ਇੱਥੇ ਲਾਇਸੈਂਸ ਆਪਣੇ ਰਜਿਸਟਰਡ ਕਰਾਏ ਹੋਏ ਸੀ ਹੰਟਿੰਗ ਦੇ।
ਅੱਛਾ ਜੀ।
ਕਿਉਂ?
ਇੱਥੇ ਐਡਜਸਟ ਹੋ ਜੂ, ਇਹ ਤੋਂ ਵੱਧ ਨਹੀਂ ਲੱਗੂਗਾ।
ਬਿਲਕੁਲ ਬਿਲਕੁਲ, ਹਾਂਜੀ। ਜਿੱਦਾਂ ਹੁਣ ਆਹ ਦੇਖੋ ਕਿੰਨੀਆਂ ਤਵੀਆਂ ਖੁੱਬੀਆਂ ਆ, ਤੁਸੀਂ ਆਹ ਲਿਓ ਹਿਸਾਬ।
ਹਾਂ ਜੀ ਹਾਂ।
ਇਹ ਮੈਨੂੰ ਲੱਗਦਾ 6 ਫੁੱਟ ਤੋਂ 6 ਇੰਚ ਤੋਂ ਜ਼ਿਆਦਾ ਖੁੱਬੀਆਂ, ਇੰਨੀਆਂ ਖੁੱਬੀਆਂ ਹੋਈਆਂ ਆ, 5-6 ਇੰਚ ਬਹੁਤ ਹੋ ਜਾਂਦੀਆਂ ਅੰਦਰੋਂ।
ਹਾਂਜੀ ਹਾਂਜੀ। ਬਾਕੀ ਸਾਰਾ ਅੰਦਰੋਂ ਐਡਜਸਟਮੈਂਟ ਆ।
ਹਾਂ, ਅੰਦਰ ਤਾਂ ਹੈਗਾ ਲੀਵਰ ਭਾਜੀ ਸਾਰੇ, ਜਿਹੜਾ ਮਰਜ਼ੀ ਚੱਕਣ ਦਾ ਖੋਲਣ ਦਾ। ਜਿੱਦਾਂ ਹੁਣ ਅਸੀਂ ਕੋਈ ਰੋਡ ਰਾਡ ਤੇ ਲਿਆਉਣਾ ਹੁੰਦਾ, ਮੈਂ ਇਕੱਠੀਆਂ ਕਰ ਲੈਂਦਾ ਹੁੰਦਾ, ਨਹੀਂ ਤਾਂ ਫਿਰ 30 ਫੁੱਟੀਆਂ ਬਹੁਤ ਹੋ ਜਾਂਦੀਆਂ, ਜਾਣੀਆਂ ਬਹੁਤ ਔਖੀਆਂ ਹੋ ਜਾਂਦੀਆਂ, ਹੈ ਨਾ।
ਹਾਂਜੀ ਹਾਂ ਜੀ ਹਾਂ। ਇਹ ਵੀ ਹੈ।
ਹਾਂਜੀ ਹਾਂਜੀ। ਜਿੱਦਾਂ ਹੁਣ ਉਹ ਤਵੀਆਂ ਨਾਲ ਥੋੜਾ ਸਿਸਟਮ ਹੋਰ ਲੱਗਾ ਆ, ਇਹਨਾਂ ਨਾਲ ਹੋਰ ਲੱਗਾ ਆ।
ਹਾਂਜੀ ਭਾਜੀ, ਉਹ ਵੀ ਦੇਖ।
ਇੱਕ ਤਾਂ ਜਿਹੜਾ ਉਹ ਟਰੈਕਟਰ ਮਗਰ ਤਵੀਆਂ ਆ, ਉਹਨੂੰ ਕਹਿੰਦੇ ਆ ਦੂਜਾ ਰੌਕ ਫਲੈਕਸ ਤਵੀਆਂ।
ਹਾਂਜੀ ਹਾਂਜੀ। ਇਹਨਾਂ ਨੂੰ।
ਹਾਂਜੀ, ਜਿੱਦਾਂ ਇਹਨਾਂ ਨੂੰ ਤਵੀਆਂ ਨਾ ਸੋਲਿਡ ਵਾ, ਸਿੱਧੀਆਂ ਤਵੀਆਂ ਲੱਗੀਆਂ ਆ।
ਹਾਂਜੀ।
ਆਹ ਦੇਖੋ, ਉਹਨੂੰ ਕਮਾਨੀਆਂ ਲੱਗੀਆਂ ਥੱਲੇ ਤਵੀਆਂ ਨੂੰ।
ਓਕੇ ਜੀ ਓਕੇ।
ਉਹ ਜੇ ਕਦੇ ਪੱਥਰ ਆ ਜਾਂਦਾ, ਜਿੱਦਾਂ ਹੁਣ ਸਾਡੇ ਇੱਥੇ ਪਥਰੀਲੀ ਜ਼ਮੀਨ ਬਹੁਤ ਆ। ਪਹਿਲਾਂ ਮੈਂ ਐਕਚੁਅਲੀ ਇਹੀ ਤਵੀਆਂ ਯੂਜ਼ ਕਰਦਾ ਹੁੰਦਾ ਇੱਥੇ ਜ਼ਿਆਦਾ, ਪਰ ਉਹ ਛੋਟੀਆਂ ਸੀਗੀਆਂ ਭਾਈ, ਨਿਬੜਦਾ ਨਹੀਂ ਸੀ ਕੰਮ ਨਾ ਬਹੁਤ ਟਾਈਮ।
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ।
ਆਹ ਦੇਖੋ ਹੁਣ, ਆਹ ਨਾ ਕਮਾਨੀਆਂ ਲਾਈਆਂ ਇਹਨਾਂ ਨੇ ਸਾਰੇ ਨਾ, ਜਦੋਂ ਕੋਈ ਪੱਥਰ ਆਇਆ ਇਹ ਕਮਾਨੀਆਂ ਨੇ ਜੰਪ ਦੇਣਾ, ਤਵੀਆਂ ਤਾਂ ਚੱਕ ਹੋ ਜਾਣੀਆਂ, ਲੰਘ ਜਾਣੀਆਂ ਉੱਪਰ ਦੀਆਂ।
ਓਕੇ ਜੀ ਓਕੇ। ਹਾਂਜੀ। ਓਕੇ ਜੀ।
ਉਹ ਤਵੀਆਂ ਆ, ਜਾਂ ਉਹਨਾਂ ਨੇ ਪੱਥਰ ਤੋੜਨਾ ਤੇ ਜਾਂ ਤਵੀਆਂ ਤੋੜ ਦੇਣੀਆਂ।
ਅੱਛਾ।
ਉਹਨਾਂ ਨੇ ਨਹੀਂ ਚੱਕ ਹੋਣਾ, ਪੱਥਰ ਪੱਟ ਦੇਣਾ ਉਹਨਾਂ ਨੇ, ਉਹਨਾਂ ਨੇ ਨਹੀਂ ਚੱਕ ਹੋਣਾ।
ਓਕੇ ਜੀ।
ਫਿਰ ਇਹਨਾਂ ਮਗਰ ਆਹ ਲਾਇਆ ਹੁੰਦਾ ਸੀ ਨਾ, ਜਦੋਂ ਹੁਣ ਮੈਂ ਤਾਂ ਚੱਕਿਆ ਹੋਇਆ ਆ, ਆਹ ਚੀਜ਼ ਨਾ ਹੁਣ ਤਾਂ ਲੱਗੀ ਨਹੀਂ ਹੈਗੀ, ਤਾਂ ਚੱਕੀ ਹੋਈ ਆ, ਢਿੱਲੀ ਆ ਨਾ ਦੇਖੋ।
ਹਾਂਜੀ ਹਾਂ।
ਇਹ ਨਾ ਇਹ ਹੁੰਦਾ ਵੀ ਘਾਹ ਘੂ ਕਿਤੇ ਇਹਨੇ ਰੋਲੀ ਜਾਣਾ ਪਿੱਛੇ, ਜਿੱਦਾਂ ਤਵੀਆਂ ਨਾਲ ਜਿੱਦਾਂ ਟੱਕ ਜਾਂ ਨਹੀਂ ਦੇਣਾ, ਇਹਨੇ ਐਂ ਜ਼ਮੀਨ ਪੱਧਰੀ ਕਰ ਦੇਣੀ, ਜਿੱਦਾਂ ਤੁਹਾਡੇ ਸੁਹਾਗਾ ਫੇਰਿਆ ਜਾਂਦਾ ਮਗਰ।
ਓਕੇ ਜੀ ਓਕੇ। ਹਾਂਜੀ ਹਾਂਜੀ। ਓਕੇ ਜੀ ਓਕੇ।
ਯਾ ਇਹ ਵੀ ਚੀਜ਼ ਹੈਗੀ ਆ, ਵਧੀਆ ਚੀਜ਼ ਆ ਵੈਸੇ ਇੱਥੇ ਟੈਕਨੋਲੋਜੀ ਦਾ।
ਡਲਾ ਡੂਲਾ ਵੀ ਭੰਨ ਦਿੰਦਾ ਹੋਊ ਇਹ?
ਹਾਂ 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 ਹਾਂ, ਆਹ ਸਪਰਿੰਗ ਲੱਗਾ ਇਹਨੂੰ, ਦੇਖੋ ਭਾਜੀ, ਆਹ ਦੇਖੋ, ਇਹਨੇ ਜਿੱਦਾਂ ਡਲਾ ਵੀ ਆ ਗਿਆ ਨਾ, ਹੁਣ ਤਾਂ ਚੱਕਿਆ ਹੋਇਆ ਆ, ਤਾਂ ਕਰਕੇ ਟਾਈਟ ਨਹੀਂ ਹੈਗਾ।
ਹਾਂਜੀ ਹਾਂਜੀ ਹਾਂ।
ਇਹਨੇ ਡਲੇ ਨਾਲ ਚੱਕਿਆ ਜਾਣਾ ਨੇ, ਇਦਾਂ ਤੋੜ ਵੀ ਦਿੰਦਾ ਵਾ। ਇਹ ਸਾਰਿਆਂ ਨੂੰ ਸਪਰਿੰਗ ਲੱਗੇ ਹੋਏ ਆ ਇਦਾਂ।
ਓਕੇ ਜੀ ਓਕੇ।
ਚੀਜ਼ਾਂ ਇੱਥੇ ਟੈਕਨੋਲੋਜੀ ਦਾ ਬਹੁਤ ਵਾ ਇੱਥੇ, ਮਤਲਬ ਕਿ ਇਹ ਆ ਮਸ਼ੀਨਰੀ ਕਾਮਯਾਬ ਆ ਯਾਰ, ਤਾਂ ਹੀ ਸੌਖਾ ਆ, ਨਹੀਂ ਤਾਂ ਇੱਥੇ ਖੇਤੀ ਕਰਨੀ ਤੁਹਾਨੂੰ ਪਤਾ ਬੜੀ ਔਖੀ ਆ।
ਹਾਂਜੀ ਹਾਂ, ਮਸ਼ੀਨਰੀ ਕਰਕੇ ਹੀ ਕਾਮਯਾਬ ਆ ਮੇਰੇ ਹਿਸਾਬ ਨਾਲ। ਇਹ ਕਿੰਨੀ ਫੁੱਟੀਆਂ ਜੀ?
ਇਹ ਮੈਨੂੰ ਲੱਗਦਾ ਭਾਜੀ 22 ਫੁੱਟੀਆਂ ਜਾਂ 20 ਫੁੱਟੀਆਂ, 22 ਫੁੱਟੀਆਂ ਹੋਣੀਆਂ, 20 ਫੁੱਟੀਆਂ ਹੋਣੀਆਂ ਮੈਨੂੰ ਲੱਗਦਾ ਇਹ। ਹਾਂਜੀ ਹਾਂਜੀ, 20 ਫੁੱਟੀਆਂ, ਹਾਂਜੀ।
ਅੱਛਾ ਜੀ, ਇਹ 20 ਫੁੱਟੀਆਂ।
ਇਹ ਮੇਰੀਆਂ ਐਕਚੁਅਲੀ ਯੂਜ਼ਲੀ ਅਸੀਂ ਇਹ ਇੱਥੇ ਯੂਜ਼ ਕਰਦੇ ਹੁੰਦੇ ਸੀ, ਕਿਉਂਕਿ ਇੱਥੇ ਪੱਥਰ ਪਹਿਲਾਂ ਪਹਿਲਾਂ ਬਹੁਤ ਸੀਗੇ, ਪਰ ਹੁਣ ਉਸ ਤੋਂ ਬਾਅਦ ਮੈਂ ਬਹੁਤ ਪੱਥਰ ਕੱਢੇ ਵੀ ਇੱਥੋਂ।
ਅੱਛਾ ਜੀ।
ਕਈ ਵਾਰੀ <clears throat> ਵੱਡੇ ਵੱਡੇ ਪੱਥਰ ਦੇਖ ਕੇ ਫਿਰ ਮਸ਼ੀਨ ਲੈ ਕੱਢ ਕੇ ਸਾਈਡ ਤੇ ਰੱਖ ਲੈਣੇ।
ਹਾਂਜੀ ਹਾਂ। ਓਕੇ।
2-3 ਸਾਲ ਕੱਢਦਾ ਰਿਹਾ, ਹੁਣ ਪੱਥਰ ਬਹੁਤ ਘੱਟ ਗਏ ਇੱਥੇ ਥੋੜ੍ਹੇ ਜਿਹਾ।
ਓਕੇ ਜੀ ਓਕੇ।
ਜਾਂ ਮਤਲਬ ਮੋਟੇ ਮੋਟੇ ਪੱਥਰ ਤੁਸੀਂ ਚੁੱਕ ਸਕਦੇ, ਛੋਟੇ ਮੋਟੇ ਨਹੀਂ ਚੁੱਕ ਸਕਦੇ ਨਾ। ਉਹਨਾਂ ਫਿਰ ਜਾਂ ਫਿਰ ਇੱਕ ਹੋਰ ਮਸ਼ੀਨ ਆਉਂਦੀ ਆ, ਉਹਨੂੰ ਕਹਿੰਦੇ ਰੌਕ ਪਿੱਕਰ, ਤੇ ਫਿਰ ਉਹ ਲਾਉਣੀ ਪੈਂਦੀ ਆ।
ਓਕੇ ਜੀ। ਹਾਂਜੀ। ਓਕੇ ਜੀ।
ਹੁਣ ਉਹ ਦੇਖੋ ਤੁਸੀਂ, ਉਹ ਕਿਤੇ ਪੱਥਰ ਤੇ ਲੱਗਣੀ ਤਵੀ ਟੁੱਟ ਗਈ, ਉਹ ਦੇਖੋ ਨਾ, ਅਜੇ ਤੇ ਘਾਹ ਹੋਇਆ। ਹਾਂ, ਇਹ ਪੱਥਰਾਂ ਦੀ ਨਿਸ਼ਾਨੀ ਆ।
ਹਾਂ ਯਾਰ, ਟੁੱਟੀ ਹੋਈ।
ਇਹ ਹਜੇ ਰੌਕ ਫਲੈਕਸ ਕਰਕੇ ਚੱਲ ਜਾਂਦੀ ਆ, ਉਹ ਤਾਂ ਬਹੁਤ ਤੋੜਦੀ ਫਿਰ ਤਵੀਆਂ।
ਓਕੇ ਜੀ। ਹਾਂਜੀ ਹਾਂ।
ਉਹ ਹਰ ਸਾਲ ਸਾਨੂੰ ਫਿਰ ਕਈ ਚੇਂਜ ਕਰਨੀਆਂ ਪੈਂਦੀਆਂ ਤਕਰੀਬਨ।
ਓਕੇ ਜੀ ਓਕੇ।
ਯਾਰ
ਇਹ ਹੁਣ ਵੀ ਇੱਥੇ ਇਹ ਹਿਸਾਬ ਲਾ ਲਓ ਵੀ ਖੇਤੀ ਖੁੱਲੀ ਹੋਣ ਕਰਕੇ ਵੀ 100 ਕਿੱਲਿਆਂ ਵਾਲੇ ਨੂੰ ਵੀ ਐ ਸਮਝਦੇ ਆ ਵੀ ਛੋਟਾ ਫਾਰਮਰ ਆ, ਹਨਾ?
ਸੋ ਬਿਲਕੁਲ ਕਹਿੰਦਾ ਬਿਲਕੁਲ।
ਆਪਣੇ ਇੰਡੀਆ ਵੀ 25 ਕਿੱਲੇ ਵਾਲਾ ਵੀ ਚੰਗਾ ਤਕੜਾ ਫਾਰਮਰ ਆ।
ਹਾਂ, ਮੈਂ ਤੈਨੂੰ ਸ਼ੁਗਲੇ ਦੀ ਗੱਲ ਦੱਸਦਾ, ਮੈਂ ਨਾ ਕੰਬਾਈਨ ਦਾ ਹੈੱਡ ਲੈਣ ਗਿਆ ਸੀ, ਚੱਲ ਗਿਆ ਇੱਧਰ ਵਿੰਡਸਰਲ ਹਨਾ, ਉਧਰ ਮੇਰੇ ਰੋਬਰਟ ਬੀਜ ਦਾ ਕਰਕੇ ਉਹ ਕੋ ਮਸ਼ੀਨ ਦੀ ਸੈਟਿੰਗ ਹੋਰ ਵਾ, ਕਿਉਂਕਿ ਰੋਬਰਟ ਮੱਝਾਂ ਦਾ ਕੰਮ ਜ਼ਿਆਦਾ ਕਰਦਾ, ਉਹ ਮੱਕੀ ਬੀਜਦਾ 20 ਇੰਚ ਤੇ ਰੋ ਹਨਾ, ਤੇ ਮੋਸਟਲੀ ਲੋਕ 30 ਇੰਚ ਤੇ ਬੀਜਦੇ ਆ।
ਹਾਂਜੀ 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 ਹਾਂਜੀ।
ਉਹ ਤਾਂ 20 ਤੇ ਬੀਜਦਾ ਕਿਉਂਕਿ ਉਹਨੇ ਚਾਰਾ ਬਣਾਉਣਾ ਹੁੰਦਾ, ਚਾਰੇ ਲਈ ਫਿਰ ਮੱਕੀ ਸੰਘਣੀ ਵੀ ਹੋਵੇ ਤਾਂ ਉਹਨੂੰ ਵਧੀਆ ਨਿਕਲ ਆਉਂਦੀ ਆ।
ਓਕੇ ਜੀ। ਹਾਂਜੀ ਹਾਂਜੀ। ਓਕੇ।
ਮੈਨੂੰ ਇਸ ਚੀਜ਼ ਦਾ ਪਹਿਲਾਂ ਪਤਾ ਨਹੀਂ ਸੀਗਾ, ਤੇ ਮੈਂ 20 ਇੰਚ ਦਾ ਸਾਰਾ ਕੁਝ ਜੁਗਾੜ ਸੈੱਟ ਕਰ ਲਿਆ ਆਪਣਾ, ਮੈਨੂੰ ਲੱਗਾ ਵੀ ਇਹੀ ਵਧੀਆ ਸਿਸਟਮ ਆ ਨਾ।
ਹਾਂਜੀ ਹਾਂਜੀ।
ਤੇ ਮੈਂ ਨਾ ਦਾ ਕਿਸੇ ਤੋਂ ਹੈੱਡ ਲੈਣ ਚੱਲ ਗਿਆ ਕੰਬਾਈਨ ਦਾ ਇੱਧਰ ਵਿੰਡਸਰਲ, ਤੇ ਮੈਂ ਉਹਨੂੰ ਕਿਹਾ ਵੀ ਤੂੰ ਹੈੱਡ ਕਾਹਤੋਂ ਵੇਚਣ ਲੱਗਾ, ਇੱਦਾਂ ਗੱਲਾਂ ਹੋਣ ਲੱਗ ਪਈਆਂ।
ਹਾਂ ਹਾਂ ਹਾਂ
ਕਹਿੰਦਾ ਯਾਰ ਛੋਟੇ ਜ਼ਿਮੀਂਦਾਰ ਤਾਂ ਵਿਚਾਰੇ ਮਰੀ ਜਾਂਦੇ ਆ, ਵੀ ਵੱਡੇ ਜ਼ਿਮੀਂਦਾਰਾਂ ਕੰਮ ਵਧੀਆ ਚੱਲਦਾ ਆ।
ਹਾਂ।
ਮੈਂ ਕਿਹਾ ਠੀਕ ਆ। ਮੈਂ ਕਿਹਾ ਵੀ ਕਿੰਨੀ ਜ਼ਮੀਨ ਤੇ ਕੋਲ? ਕਹਿੰਦਾ ਮੇਰੇ ਕੋਲ 1100 ਏਕੜ ਆ। ਮੈਂ ਉਹਦੇ ਮੂੰਹ ਵੱਲ ਦੇਖਾ ਵੀ 1100 ਏਕੜ ਵਾਲਾ ਛੋਟਾ ਜ਼ਿਮੀਂਦਾਰ ਆ ਇਹ ਕਹਿੰਦੇ। ਉਹ ਕਹਿੰਦਾ ਖਤਮ ਹੋ ਰਿਹਾ ਛੋਟੇ ਜ਼ਿਮੀਂਦਾਰ। ਮੈਂ ਹੈਰਾਨ ਸੀ, 1100 ਏਕੜ ਬੰਦੇ ਗੋਰਾ ਸੀ।
1101 ਗੋਰਾ ਸੀ।
ਮੈਂ ਕਿਹਾ ਬਾਤ ਤੇਰੇ, ਮੈਂ ਕਿਹਾ ਇੱਥੇ ਲੋਕੀ ਤਾਂ ਹਾਲੇ 11 ਏਕੜਾਂ ਲਈ ਮਰ ਜਾਂਦੇ, ਤੂੰ 1100 ਲੈ ਕੇ ਬੈਠਾ।
ਹਾਂ ਜੀ ਹਾਂ, ਇਹੀ ਆ ਜੀ।
ਤੇ
ਹੁਣ ਤੁਸੀਂ ਇਹਨੂੰ ਕਿਹਾ ਵੀ ਛੋਟੀ ਆ ਇਹ ਤਵੀਆਂ ਅਜੇ, ਇਹ ਉਹਦੇ ਕਰਕੇ ਕਿਹਾ ਵੀ ਉਹ ਤੁਹਾਡੇ ਕੋਲ ਵੱਡੀਆਂ, ਇਹ ਤੁਹਾਨੂੰ ਛੋਟੀਆਂ ਲੱਗਦੀਆਂ।
ਹਾਂਜੀ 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 ਹਾਂਜੀ
ਹੁਣ ਇੱਕ ਹਿਸਾਬ ਨਾਲ ਜੇ ਦੂਜੇ ਤਰ੍ਹਾਂ ਦੇਖਿਆ ਜਾਵੇ ਇਹ ਵੀ ਕਿੱਡੀ ਆ ਉਹ ਆ।
ਬਿਲਕੁਲ ਬਿਲਕੁਲ ਹਾਂਜੀ ਹਾਂਜੀ। ਅਸੀਂ ਤੁਹਾਨੂੰ ਸ਼ੁਕਰ ਕਰਦਾ ਜਦੋਂ ਟਰੈਕਟਰ ਲੈ ਕੇ ਇੰਡੀਆ ਤੋਂ ਮੰਗਾਇਆ ਸੀ ਨਾ ਮੈਂ ਫੋਰਡ, ਤੇ ਨਾਲ ਟਰਾਲੀ ਮੰਗਾਈ ਸੀ ਤੇ ਨਾਲ ਥੋੜੇ ਸੰਦ ਮੰਗਾਏ ਸੀ ਤਾਂ ਹਲ ਹੁਲ ਜਿਹਾ ਅਸੀਂ ਇੱਥੇ ਲੈ ਆਏ ਹੈ ਨਾ, ਜੋ ਜ਼ਮੀਨ ਜਿੱਦਣ ਬਾਈ ਕੀਤੀ ਅਸੀਂ ਆਹ, ਤੇ ਮੈਂ ਕਿਹਾ ਚੱਲ ਇੱਥੇ ਬਾਹੁਨੇ ਆ।
ਹਾਂ। ਹਾਂਜੀ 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 ਹਾਂਜੀ। ਹਾਂ ਹਾਂ ਹਾਂ
ਸਾਡਾ ਦਿਮਾਗ ਆਪਣਾ ਉਦਾਂ ਦਾ ਹੀ ਆਪਣਾ ਦੇਸੀ, ਉਹ ਹਲ ਲੈ ਆਂਦੇ ਪਾ ਕੇ, ਉਹ ਤਾਂ ਭਾਵੇਂ ਗੇੜਾ ਹੀ ਨਾ ਲੱਗਿਆ ਕਰੇ ਭਾਜੀ ਸ਼ਾਮ ਤੱਕ।
ਹਾਂ
ਹੁਣ ਤੂੰ ਦੇਖੋ ਕਿੱਡਾ ਲੰਮਾ ਚੱਕਰ ਆ, ਉਹ ਤਾਂ ਸੂਤ ਹੀ ਨਾ ਆਵੇ।
ਹਾਂ
ਮੈਂ ਹੈਰਾਨ, ਤੇ ਪਤਾ ਨਹੀਂ ਤਾਂ ਗੋਰਾ ਰੰਗ ਦਾ ਹੀ ਹੱਸਣ ਲੱਗ ਪਿਆ ਮੈਂ ਦੇਖ ਕੇ।
ਹਾਂ
ਉਹ ਕਹਿੰਦਾ ਵੀ ਤੁਸੀਂ ਕੀ ਸਬਜ਼ੀ ਬੀਜਣ ਲੱਗੇ ਇੱਥੇ? ਮੈਂ ਕਿਹਾ ਸਬਜ਼ੀ?
ਹਾਂ
ਕਹਿੰਦਾ ਤਾਂ ਆਹ ਟਰੈਕਟਰ ਦਾ, ਕਹਿੰਦਾ ਤੁਹਾਡਾ ਗਾਰਡਨਿੰਗ ਵਾਲਾ ਆਇਆ। ਕਹਿੰਦਾ ਮੈਂ ਹੈਰਾਨ ਹੋ ਗਿਆ। ਤੇ ਇਦਾਂ ਹੀ ਆ ਭਾਜੀ, ਇੱਥੇ ਜਿੱਦਾਂ ਜ਼ਮੀਨਾਂ ਆ, ਮਸ਼ੀਨਰੀ ਵੀ ਬਹੁਤ ਵੱਡੀ ਆ, ਤੇ ਉਹਦੇ ਹਿਸਾਬ ਨਾਲ ਹੀ ਆ ਰੱਖਣਾ ਪੈਂਦਾ ਜੁਗਾੜ ਸਾਰਾ ਕੁਝ।
ਹਾਂ।
ਹੁਣ ਆਪਾਂ ਕਰਦੇ ਆ ਸ਼ੁਗਲ ਮੇਲੇ ਦੀ, ਆਪਾਂ ਇੰਡੀਆ ਤੋਂ ਆਏ ਆ, ਆਪਾਂ ਨੂੰ ਲੱਗਦਾ ਵੀ ਉਦਾਂ ਦਾ ਹੀ ਸਿਸਟਮ ਆ, ਪਰ ਨਹੀਂ, ਉਦਾਂ ਦਾ ਸਿਸਟਮ ਨਹੀਂ ਹੈਗਾ ਇੱਥੇ, ਬਹੁਤ ਡਿਫਰੈਂਟ ਆ।
ਬਿਲਕੁਲ ਜੀ ਬਿਲਕੁਲ। ਹਾਂ ਜੀ ਹਾਂ। ਹੁਣ ਕੰਮ ਵੀ ਭਾਜੀ ਕਿੰਨਾ, ਇਹ 30 ਫੁੱਟ ਹੀ ਆ ਤਵੀਆਂ, ਇਹ ਕਿੰਨਾ ਕੰਮ ਖਿੱਚਣਾ, ਮੈਂ ਕਹਿੰਦਾ ਕਿੱਲੇ 'ਚ ਇਹਦੇ 4 ਗੇੜੇ ਨਹੀਂ ਆਉਣੇ ਹੈਗੇ।
ਹਾਂਜੀ ਬਿਲਕੁਲ, ਮੈਂ ਕਹਿੰਦਾ ਉਹੀ। ਹਾਂਜੀ, ਆਹ ਦੇਖ ਲਓ ਤੁਸੀਂ, ਇੱਥੇ ਸਾਡੇ ਆਹ 45 ਏਕੜ ਹੋਣੇ ਆ ਇੱਥੇ ਨਾ, 45 ਏਕੜ ਦਾ ਟੱਕਾ ਮੈਨੂੰ ਲੱਗਦਾ ਆਹ ਵਾਲਾ, ਤੇ ਮੈਨੂੰ ਲੱਗਦਾ ਇੱਥੇ ਮਸਾਂ ਹੀ 2.5 ਜਾਂ 3 ਘੰਟੇ ਲੱਗਦੇ ਇਹਨਾਂ ਤਵੀਆਂ ਫੇਰਨ ਨੂੰ, ਕੀ ਮਿੰਟ 'ਚ ਹੋ ਜਾਂਦਾ ਕੰਮ 45 ਏਕੜ ਦੇ।
ਹਾਂ ਫੇਰ 45 ਏਕੜ ਆ।
ਤੋ ਇਹ ਵੀ ਹੈ ਨਹੀਂ ਵੀ ਤਵੀਆਂ ਦੇਖ ਲਓ ਇੱਕ ਇੱਕ ਵਾਰੀ ਲਾਈਆਂ ਆ, ਇਹ ਵੀ ਹੈ ਨਹੀਂ ਵੀ ਉਦਾਂ ਹੀ ਉੱਪਰ ਫੇਰੀ ਜਾਂਦੇ ਆ, ਦੇਖ ਲਓ।
ਹਾਂ ਜੀ ਹਾਂ। ਫਿਰ ਇਹ ਹੁਣ ਜਦੋਂ ਤਿਆਰ ਕਰਨਾ ਤੁਸੀਂ ਇਹਨੂੰ ਦੂਰ ਤੀਹਰ ਕਰਨਾ ਜਾਂ?
ਹਾਂਜੀ ਹਾਂਜੀ, ਉਹ ਦੇਖ ਲਈਦਾ ਜਿੱਦਾਂ ਹੁਣ ਆਹ ਥੋੜਾ ਜਿਹਾ ਗਿੱਲੀ ਬਾਹ ਹੋਈ ਆ ਨਾ, ਤੁਹਾਨੂੰ ਪਤਾ ਇਸ ਸਾਲ ਮੀਂਹ ਬਹੁਤ ਪਏ ਆ, ਐਤਕੀ ਵੈਦਰ ਬਾਹਲਾ ਨਹੀਂ ਵਧੀਆ ਹੁਣ ਹੋਣ ਲੱਗਾ ਨਾ।
ਹਾਂਜੀ ਹਾਂਜੀ
ਉਹਦਾ ਹੈਗਾ ਆਪਾਂ ਕੋਲ, ਮੇਰੇ ਕੋਲ ਪੈਕਰ ਵੀ ਹੈਗਾ, ਹੁਣ ਤਾਂ ਮਸ਼ੀਨਰੀ ਰੱਬ ਦੀ ਕਿਰਪਾ ਨਾਲ ਸਾਰੀ ਲਈ ਹੋਈ ਆ।
ਹਾਂਜੀ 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 ਹਾਂਜੀ।
ਉਹ ਰੋਲਰ ਮਾਰ ਦਈਦਾ ਤੇ ਉਹਨੇ ਡਲੇ ਸਾਰੇ ਤੋੜ ਦੇਣੇ।
ਓਕੇ। ਕਿਰਲੀ ਜੀ।
ਨਹੀਂ, ਰੋਲਰ ਜਿਹਾ ਹੁੰਦਾ ਆ ਲੋਹੇ ਦਾ, ਉਹਨੂੰ ਦੰਦੇ ਜਿਹਾ ਵੀ ਹੁੰਦੇ, ਮੇਰੇ ਕੋਲ ਪਿਆ ਤਾਂ ਦਿਖਾ ਲੂੰਗਾ।
ਹਾਂਜੀ। ਓਕੇ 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 ਜੀ।
ਉਹ ਮਾਰ ਦਈਦਾ ਉਹਨਾਂ, ਫਿਰ ਡਲੇ ਡੋਲੇ ਟੁੱਟ ਜਾਂਦੇ ਆ। ਪਰ ਉਹਦਾ ਤਾਂ ਤਵੀਆਂ ਨਾਲ ਹੀ ਸੈੱਟ ਹੋ ਜਾਂਦਾ ਕੰਮ।
ਓਕੇ।
ਹੁਣ ਮੈਂ ਉਹੀ ਪੁੱਛਣ ਲੱਗਾ ਸੀ ਭਾਜੀ ਨੂੰ ਵੀ ਇਹਨੂੰ ਦੋਹਰ ਮਾਰੀਏ ਕਿ ਮੇਰਾ ਇਰਾਦਾ ਵੀ ਇਹਨੂੰ ਖਾਦ ਪਾ ਕੇ ਦੋਹਰ ਮਾਰ ਦਈਏ ਤਾਂ ਕਿ ਖਾਦ ਵੀ ਰਲ ਜੂ ਨਾਲ ਤੇ ਨਾਲ ਇਹ ਕੰਮ ਹੋ ਜੂ ਸਾਡਾ, ਕਿਉਂਕਿ ਹੁਣ ਕਾਫੀ ਡੂੰਘੀਆਂ ਲੱਗੀਆਂ ਤਾਂ ਤਵੀਆਂ ਤਾਂ ਗਿੱਲਾ ਕਰਕੇ ਪੱਟ ਹੋ ਗਿਆ ਚੰਗਾ।
ਹਾਂਜੀ ਹਾਂ। ਹਾਂ ਜੀ ਹਾਂ। ਤੇ ਰੋਟਾਵੇਟਰ ਵੀ ਹੁੰਦੇ ਆ ਜੀ ਇੱਥੇ?
ਰੋਟਾਵੀਟਰ ਵੀ ਹੁੰਦੇ ਭਾਜੀ, ਪਰ ਉਹ ਕਿੱਥੇ ਤੇ ਕੰਮ ਆਉਂਦੇ, ਉਹ ਤਾਂ ਮਤਲਬ ਸਬਜ਼ੀ ਸੂਜੀ ਬੀਜਣ ਲਈ ਆਪਣੇ ਮਾੜੇ ਮੋਟੇ ਕੰਮ ਆਉਂਦੇ ਆ।
ਇਹਨਾਂ ਦੇ ਸਾਂਚੇ ਵਾਲੇ ਨਹੀਂ ਹੈਗੇ ਵੱਡੇ?
ਨਹੀਂ ਭਾਜੀ, ਐਡੇ ਬਹੁਤ ਜ਼ਿਆਦਾ ਵੱਡੀਆਂ ਜ਼ਮੀਨਾਂ ਨਾ ਇੱਥੇ।
ਹਾਂ
ਹਾਂਜੀ, ਰੋਟਾਵੀਟਰ ਦੀ ਲੋੜ ਵੀ ਨਹੀਂ ਪੈਂਦੀ। ਪਰ ਮਸ਼ੀਨਾਂ ਤਵੀਆਂ ਹੀ ਇੱਥੇ ਇਦਾਂ ਦੀਆਂ ਆ, ਜਿੱਦਾਂ ਹੁਣ ਮੈਂ ਮਗਰ ਉਹ ਲਾਇਆ ਹੋਇਆ ਪਿੱਛੇ ਜਗਾੜ, ਕਈਆਂ ਦੇ ਮਗਰ ਰੋਲਰ ਲੱਗੇ ਹੁੰਦੇ ਆ ਤਵੀਆਂ ਦੇ, ਉਹ ਤਾਂ ਐਨ ਬਜਰੀ ਬਣਾ ਦਿੰਦੇ ਦੀ, ਮਤਲਬ ਕਿ ਮਿੱਟੀ ਬਣਾਉਂਦੇ ਆ ਬਿਲਕੁਲ।
ਹਾਂ ਜੀ। ਓਕੇ ਜੀ, ਓਕੇ। ਅੱਛਾ ਜੀ, ਵੀ ਐਨ ਬਰੀਕ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਰੀਕ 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 ਬਰੀਕ।
ਓਕੇ ਜੀ, ਓਕੇ। ਤੇ ਭਾਜੀ ਹੁਣ ਜਿੱਦਾਂ ਇੱਥੇ ਰੇਹ ਦਵਾਈਆਂ ਸਪਰੇਹਾਂ ਤੁਸੀਂ ਕਰਨਾ ਆ, ਹੁਣ ਉਹ ਕਿੱਦਾਂ ਵੀ
ਹਾਂਜੀ ਹਾਂਜੀ। ਸੰਜੂ, ਇੱਕ ਮਿੰਟ, ਮੈਂ ਚੱਲਦਾ ਕੰਮ, ਮੈਂ ਤੈਨੂੰ ਕਰਦਾ ਕਾਲ ਬੈਕ, ਸੌਰੀ।
ਸਰਕਾਰੀ ਉਹਦੇ ਤੇ ਹੀ ਮਿਲਦਾ ਤੁਹਾਨੂੰ ਕੋਈ ਵੀ, ਜਿੱਦਾਂ ਡਾਈ ਡੂਈ ਪਾਣੀ ਆ, ਯੂਰੀਆ ਤੁਸੀਂ?
ਭਾਜੀ, ਜਿੱਦਾਂ ਦਾ ਕੋਈ ਪੈਸਟੀਸਾਈਡ ਕੁਛ ਵੀ ਹੈਗੀ ਨਾ ਦਵਾਈ, ਉਹਦੇ ਲਈ ਤੁਹਾਨੂੰ ਇੱਥੇ ਲਾਇਸੈਂਸ ਲੈਣਾ ਪੈਂਦਾ ਆ।
ਹਾਂਜੀ।
ਉਹਦੇ ਲਈ ਤੁਹਾਨੂੰ ਜਿੱਦਾਂ ਕੋਰਸ ਕਰਨਾ ਪੈਂਦਾ ਆ ਕਾਲਜ ਜਾਂ ਜਾਰਜੀਅਨ ਜਾਂ ਕੈਂਬਰੀਅਨ ਇੱਦਾਂ ਦੇ ਨਾ, ਅਤੇ ਉਹ ਕੋਰਸ ਕਰਕੇ ਤੁਹਾਨੂੰ ਲਾਇਸੈਂਸ ਲੈਣਾ ਪੈਂਦਾ।
ਅੱਛਾ ਜੀ। ਹਾਂਜੀ।
ਉਹ 5 ਸਾਲ ਤੱਕ ਵੈਲਿਡ ਹੁੰਦਾ, ਤਾਂ ਤੁਹਾਨੂੰ ਦਵਾਈ ਮਿਲਦੀ ਆ, ਉੱਦਾਂ ਨਹੀਂ ਦਿੰਦੇ ਦਵਾਈ ਤੁਹਾਨੂੰ।
ਓਕੇ ਜੀ, ਓਕੇ।
ਹਾਂ, ਅਤੇ ਉਹ ਤਾਂ ਕਈ ਕਰ ਵੀ ਲੈਂਦੇ, ਮੈਂ ਕੀਤਾ ਨਹੀਂ, ਐਵੇਂ ਤੁਹਾਨੂੰ ਕਹਿ ਦਈਏ। ਮੈਂ ਉਹ ਜਿੱਦਾਂ ਹੁਣ ਇੱਥੇ ਜਿੱਦਾਂ ਹੈਗੇ ਆ ਬੰਦੇ, ਕੰਪਨੀਆਂ ਹੈਗੀਆਂ ਆ, ਅਸੀਂ ਉਹਨਾਂ ਨੂੰ ਫੋਨ ਕਰ ਦਈਦਾ, ਉਹ ਆਪੇ ਹੀ ਸਪਰੇਅ ਕਰ ਜਾਂਦੇ ਆ।
ਹਾਂਜੀ।
ਉਹਨਾਂ ਕੋਲ ਹੈਗੇ ਪੰਪ ਵੱਡੇ ਵੱਡੇ।
ਓਕੇ।
ਤਾਂ ਇਹ ਕਰਕੇ ਕਹਿੰਦਾ ਵੀ ਆਪਾਂ ਫੁੱਲ ਫਲੈਸ਼ ਨਹੀਂ ਨਾ ਕੰਮ ਕਰਦੇ, ਆਪਾਂ ਕਰਦੇ ਹਾਂ ਵੀ ਇੱਕ ਵਾਰੀ ਬੀਜ ਲਈ, ਇੱਕ ਵਾਰੀ ਵੱਢ ਲਈ, ਬਾਕੀ ਕੰਮ ਆਪਾਂ ਕਿਸੇ ਤੋਂ ਕਰਾ ਲੈਣਾ ਵਿੱਚ ਵਿਚਾਲੇ, ਜਾਂ ਉਹ ਥੋੜ੍ਹਾ ਸੌਖਾ ਹੋ ਜਾਂਦਾ।
ਓਕੇ ਜੀ, ਓਕੇ। ਉਹਨੂੰ ਸਿੱਧਾ ਉੱਕਾ ਮੁੱਕਾ ਉਹਨੂੰ ਦੇ ਦੇਣਾ, ਉਹਦਾ ਹੀ ਆਪੇ ਰੇਹ ਦਵਾਈ ਆਪੇ ਚੱਕ ਲੈਣੀ ਉਹਨੇ, ਆਪੇ ਕਰ ਜਾਣਾ।
ਹਾਂ, ਆਪੇ। ਹਾਂਜੀ ਹਾਂਜੀ ਹਾਂਜੀ, ਜਿੱਦਾਂ ਬਿਲਕੁਲ ਬਿਲਕੁਲ, ਜਿੱਦਾਂ ਰੇਹ ਪਾਉਣੀ ਆ, ਉਹਨੂੰ ਫੋਨ ਕਰ ਦੇਣਾ ਵੀ ਸਾਡੇ ਖਾਦ ਪਾ ਜਾ। ਤੁਹਾਨੂੰ ਦੱਸਿਆ ਖਾਦ ਦੀ ਜੋ ਪ੍ਰਾਈਸ ਵਾ, ਉਹ ਇੱਥੇ ਅਪ ਡਾਊਨ ਹੁੰਦੀ ਰਹਿੰਦੀ ਆ, ਅਤੇ ਉਹਦੇ ਉੱਪਰ ਉਹਨਾਂ ਨੇ 10 ਜਾਂ 15 ਡਾਲਰ ਪਰ ਏਕੜ ਦਾ ਪਾਉਣ ਦਾ ਲੈਂਦੇ ਆ, ਕਿਉਂਕਿ ਇੱਥੇ ਜ਼ਿਆਦਾ ਜ਼ਮੀਨ ਕਰਕੇ ਨਾ, ਫਿਰ ਉਹ 1-2 ਘੰਟੇ 'ਚ ਪਾ ਕੇ ਚਲੇ ਜਾਂਦੇ ਆ।
ਓਕੇ ਜੀ, ਓਕੇ। ਹਾਂਜੀ। ਓਕੇ ਜੀ। ਓਕੇ ਜੀ।
ਉਹਨਾਂ ਕੋਲ ਵੱਡੀਆਂ ਮਸ਼ੀਨਾਂ ਆ, 60-70 ਫੁੱਟ ਘੇਰ ਕੇ ਜਾਂਦੇ, ਇੱਦਾਂ ਤੁਰੀਆਂ ਜਾਂਦੀਆਂ ਆ, ਅਤੇ ਉਹ ਸੌਖਾ ਰਹਿੰਦਾ ਆ, ਉਹ ਈਜ਼ੀ ਵੀ ਆ। ਅਤੇ ਸਪਰੇਅ ਦਾ ਵੀ ਇੱਦਾਂ ਹੀ ਆ, ਉਹਨਾਂ ਨੂੰ ਫੋਨ ਕਰ ਦੇਣਾ, ਉਹਨਾਂ ਨੇ ਆਪੇ ਕਰ ਜਾਣੀ। ਜਾਂ ਨਾ ਸਾਨੂੰ ਕੋਈ ਲਾਇਸੈਂਸ ਦੀ ਲੋੜ, ਨਾ ਕਾਹੇ ਦੀ ਲੋੜ।
ਓਕੇ ਜੀ, ਓਕੇ।
ਉਹ ਸਿਰਫ ਉਹ ਮੈਨੂੰ ਲੱਗਦਾ ਜਿਹੜਾ ਪੰਪ ਯੂਜ਼ ਕਰਦੇ ਉਹ 25 ਕੁ ਡਾਲਰ ਲੈਂਦੇ ਏਕੜ ਦਾ, 20 ਡਾਲਰ।
ਹਾਂਜੀ।
ਅਤੇ ਜੇ ਤੁਸੀਂ ਆਪਣਾ ਵੀ ਲਿਆਉਂਗੇ, ਤੁਹਾਡੀ ਕੋਸਟ ਉਹ ਤੋਂ ਵੱਧ ਹੋ ਜਾਣੀ ਆ, ਕਿਉਂਕਿ ਇੱਥੇ ਕਿਹੜੀ ਮਰਜ਼ੀ ਭਾਜੀ ਮਸ਼ੀਨਰੀ ਆ ਨਾ, ਉਹ ਇੱਕ ਮਤਲਬ ਕਿ ਸਾਲ 'ਚ ਇੱਕ ਵਾਰੀ ਯੂਜ਼ ਹੋਣੀ ਆ।
ਅੱਛਾ। ਹਾਂਜੀ। ਹਾਂ, ਇਹ ਵੀ।
ਹੁਣ ਟਰੈਕਟਰ ਵੀ ਆਉਣਾ ਸੀ, ਵਾਹ ਲੈਣੇ ਆ, ਵਾਹ ਕੇ ਖੜ੍ਹੇ ਰਹਿਣੇ ਅਗਲੇ ਸਾਲ ਤੱਕ, ਫਿਰ ਉਹ ਖਰਾਬ ਹੋ ਜਾਂਦੀ ਆ।
ਹਾਂ, ਇਹਨਾਂ ਦੀ ਵੀ ਇੰਸ਼ੋਰੈਂਸ ਸਾਰਾ ਕੁਝ ਕਰਾਉਣਾ ਪੈਂਦਾ?
ਇਹ ਹੁੰਦੀ ਆ, ਪਰ ਕਰਾਈ ਹੋਈ ਆ ਮੈਂ ਉੱਥੇ ਮੇਰੇ ਬੋਲਟਨ ਦੇ ਫਾਰਮ 'ਤੇ ਹੈਗੀ ਆ ਇਹਨਾਂ ਦੀ ਇੰਸ਼ੋਰੈਂਸ, ਜਾਂ ਹੁੰਦੀ ਆ, ਹੋ ਜਾਂਦੀ ਆ ਜੀ।
ਓਕੇ ਜੀ, ਓਕੇ। ਓਕੇ ਜੀ। ਮੈਂ ਉਹ ਮੇਨ ਰੋਡ 'ਤੇ ਹੀ ਲੋੜ ਪੈਂਦੀ ਆ ਇਹਨਾਂ ਦੀ?
ਨਹੀਂ ਨਹੀਂ, ਮੇਨ ਰੋਡ 'ਤੇ ਤੁਹਾਨੂੰ ਕਾਹਦੀ ਲੋੜ ਪੈਣੀ ਹੈ?
ਨਹੀਂ, ਮਤਲਬ ਰੋਡ 'ਤੇ ਹੀ ਪੈਂਦੀ, ਖੇਤਾਂ 'ਚ ਤਾਂ
ਮਤਲਬ ਨਹੀਂ, ਇੰਸ਼ੋਰੈਂਸ ਦੀ ਤਾਂ ਇਹਦਾ ਮਤਲਬ ਹੁੰਦਾ ਵੀ ਕੋਈ ਚੋਰੀ ਹੋ ਗਈ ਜਾਂ ਕੋਈ ਬੰਦੇ ਦੇ ਸੱਟ ਲੱਗ ਗਈ ਤਾਂ ਐਟਲੀਸਟ it's cover.
ਵੀ ਜੇ ਪ੍ਰੋਬਲਮ। ਅੱਛਾ, ਹਾਂ ਹਾਂ।
ਇਹ ਇੰਸ਼ੋਰੈਂਸ ਇਹਦੀ ਤੁਹਾਡੀ ਪ੍ਰੋਪਰਟੀ ਦੇ ਨਾਲ ਹੀ ਹੋ ਜਾਂਦੀ ਆ। ਜਿੱਦਾਂ ਤੁਸੀਂ ਹੁਣ ਫਾਰਮਿੰਗ ਕਰਦੇ ਆ, ਪਤਾ ਹੀ ਆ ਵੀ ਤੁਸੀਂ ਖੇਤੀਬਾੜੀ ਕਰਦੇ ਆ ਨਾ, ਅਤੇ ਫਿਰ ਉਹਨਾਂ ਨੂੰ ਉਸ ਹਿਸਾਬ ਨਾਲ ਉਹ ਐਡ ਕਰ ਲੈਂਦੇ ਆ, ਐਡ ਅਪ ਹੋ ਜਾਂਦੀ ਆ।
ਓਕੇ ਜੀ, ਓਕੇ। ਹਾਂਜੀ ਹਾਂਜੀ। ਓਕੇ ਜੀ, ਓਕੇ।
ਹਾਂਜੀ, ਥੋੜ੍ਹੀ ਫਾਰਮਾਂ ਦੀ ਇੰਸ਼ੋਰੈਂਸ ਹੁੰਦੀ ਮਹਿੰਗੀ ਆ, ਕਿਉਂਕਿ ਇੱਕ ਤਾਂ ਇੱਥੇ ਤੁਸੀਂ ਦੇਖ ਲਿਓ, ਜਿੱਦਾਂ ਆਪਣੇ ਘਰਾਂ 'ਚ ਨਹੀਂ ਹੁੰਦੇ ਉਹ ਫਾਇਰ ਦੇ <clears throat> ਲੱਗੇ ਹੁੰਦੇ ਆ <clears throat> ਨਲਕੇ ਜਾਂ ਕੀ ਕਹਿੰਦੇ ਹੁੰਦੇ ਉਹਨੂੰ, ਫਾਇਰ ਹਾਈਡਰੈਂਟ, ਇੱਥੇ ਨਹੀਂ ਹੁੰਦੇ।
ਹਾਂਜੀ ਹਾਂਜੀ। ਹਾਂਜੀ, ਹਾਂ, ਹਾਂਜੀ ਹਾਂਜੀ। ਓਕੇ ਜੀ, ਓਕੇ।
ਉਹ ਦੂਰ ਕਰਕੇ ਇੰਸ਼ੋਰੈਂਸ ਵਾਲੇ ਵੀ ਤੁਹਾਨੂੰ ਪਤਾ ਆ ਫਿਰ ਅੱਜ ਕੱਲ੍ਹ ਬਹੁਤ ਚੱਲਣ ਡਿਆ ਕੰਮ, ਉਹ ਫਿਰ ਮਹਿੰਗਾ ਹੋ ਜਾਂਦਾ।
ਓਕੇ ਜੀ, ਓਕੇ।
ਉਹ ਕਹਿੰਦੇ ਜੇ ਕੱਲ੍ਹ ਨੂੰ ਕੋਈ ਵੱਡੀ ਫਾਇਰ ਹੋ ਗਈ ਤਾਂ ਅਸੀਂ ਪਾਣੀ ਕਿੱਥੋਂ ਲਿਆਉਣਾ, ਸਾਨੂੰ ਗੱਡੀਆਂ ਲਿਆਉਣੀਆਂ ਪੈਣੀਆਂ।
ਹਾਂ।
ਜਾਂ ਇਹ ਬੜਾ ਫੰਡਾ ਆਇਆ, ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ, ਮੈਂ ਵੀ ਹੁਣ ਘਰ ਫਾਰਮ ਬਣਾਇਆ, ਫਾਰਮ 'ਤੇ ਤਾਂ ਪਤਾ ਲੱਗਾ।
ਹਾਂਜੀ ਹਾਂਜੀ। ਓਕੇ ਜੀ, ਓਕੇ।
ਜਾਂ
ਤੇ ਫਿਰ ਭਾਜੀ ਹੁਣ ਜਿੱਦਾਂ ਤੁਹਾਡੀ ਫਸਲ ਤਿਆਰ ਹੋ ਗਈ ਕੋਈ, ਉਹਦੇ ਵਾਸਤੇ ਸਰਕਾਰੀ ਮੰਡੀਆਂ ਇੱਥੇ ਕਿ ਪ੍ਰਾਈਵੇਟ ਬੰਦੇ ਖਰੀਦਦੇ ਆ ਉਹਨੂੰ?
ਹਾਂਜੀ। ਨਹੀਂ ਭਾਜੀ, ਇੱਥੇ ਇੱਦਾਂ ਆ ਜਿੱਦਾਂ ਹੈ ਤਾਂ ਪ੍ਰਾਈਵੇਟ ਹੀ ਆ ਸਾਰਾ ਕੁਛ ਇੱਥੇ ਨਾ, ਤਾਂ ਕਰਕੇ ਹੀ ਉਹ ਫਸਲ ਦੀ ਪ੍ਰਾਈਸ ਦੀ, ਫਸਲ ਦਾ ਰੇਟ ਵੀ ਅਪ ਡਾਊਨ ਹੁੰਦਾ ਰਹਿੰਦਾ।
ਹਾਂਜੀ ਹਾਂਜੀ।
ਜਿੱਦਾਂ ਇੱਥੇ ਨਾ ਬਈ ਰੋਜ਼ ਰੋਜ਼ ਹੁਣ ਆਪਾਂ ਤਾਂ ਮਤਲਬ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ, ਤੈਨੂੰ ਐਵੇਂ ਕਹਿ ਦਈਏ ਨਾ।
ਅੱਛਾ ਜੀ।
ਜਿਹੜੇ ਬੰਦੇ ਤਾਂ ਫੁੱਲ ਫਲੈਸ਼ ਕਈਆਂ ਸਾਲਾਂ ਤੋਂ ਕੰਮ ਕਰਦੇ, ਉਹਨਾਂ ਨੂੰ ਨੌਲੇਜ ਹੈਗੀ ਵੀ ਕਿਹੜੀ ਚੀਜ਼ ਦੀ ਪ੍ਰਾਈਸ ਵੱਧ ਜਾਣੀ ਹੈ ਜਾਂ ਘੱਟ ਜਾਣੀ ਨਾ, ਉਹ ਹੋਲਡ ਕਰ ਲੈਂਦੇ ਆ।
ਅੱਛਾ ਜੀ।
ਅਤੇ ਇੱਥੇ ਜਿੱਦਾਂ ਹੁਣ ਸਾਡੇ ਤਾਂ ਇੱਥੇ ਹੈਗਾ, ਜਦੋਂ ਮੈਂ ਮੰਡੀ ਸਿੱਟ ਕੇ ਆਉਣੀ ਆ ਫਸਲ, ਉਹ ਸਾਨੂੰ 15 ਦਿਨ ਫਰੀ ਦਿੰਦੇ ਆ ਰੱਖਣ ਨੂੰ ਉੱਥੇ, ਅਤੇ ਉਦੋਂ ਬਾਅਦ ਫਿਰ ਉਹ ਤੁਹਾਨੂੰ ਚਾਰਜ ਕਰਨ ਲੱਗ ਜਾਂਦੇ ਆ।
ਓਕੇ ਜੀ। ਓਕੇ ਜੀ, ਓਕੇ।
ਹੁਣ ਜਿਹੜੇ ਬੰਦੇ ਨੂੰ ਤਾਂ ਪਤਾ ਹੁੰਦਾ ਵੀ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਪ੍ਰਾਈਸ ਵੱਧ ਜਾਣੀ ਆ, ਉਹ ਹੋਲਡ ਕਰਾ ਦਿੰਦਾ ਹੈ ਨਾ। ਹੁਣ ਆਪਾਂ ਤਾਂ ਤਾਂ ਨਹੀਂ ਕਰਾਉਂਦੇ ਆ, ਹੁਣ ਜੇ ਅੱਜ ਹੋਲਡ ਕਰਾ ਲਈ, ਕੱਲ੍ਹ ਨੂੰ ਪ੍ਰਾਈਸ ਘੱਟ ਗਈ ਫੇਰ, ਤਾਂ ਮੈਂ ਤੁਹਾਨੂੰ ਕਹਿੰਦਾ ਹੁੰਦਾ ਭਰਾਵਾ ਆਈ ਆ ਵੇਚ ਦਿਓ, ਜਾਨ ਛੱਡੋ ਸਾਡੀ, ਹੈ ਨਾ।
ਓਕੇ। ਹਾਂ। ਓਕੇ ਜੀ, ਓਕੇ।
ਅਤੇ ਉਹ ਇਹ ਚੀਜ਼ ਆ ਵੀ ਜਿਹਨੂੰ ਨੌਲੇਜ ਹੈਗੀ ਆ ਉਹ ਕਰਦੇ ਵੀ ਆ। ਇੱਥੇ ਪ੍ਰਾਈਵੇਟ ਹੀ ਵਿਕਦੀ ਆ ਤਕਰੀਬਨ ਤਕਰੀਬਨ ਸਾਰੀ, ਅਤੇ ਬਸ ਜਿਹਨੂੰ ਪਤਾ ਨੌਲੇਜ ਹੈਗੀ ਉਹ ਹੋਲਡ ਕਰ ਲੈਂਦਾ, ਜਿਹਨੂੰ ਨਹੀਂ ਹੈਗੀ ਅਗਲਾ ਕਹਿੰਦਾ ਵੇਚੋ।
ਹਾਂਜੀ। ਮਤਲਬ ਰੁਲਦਾ ਤਾਂ ਨਹੀਂ ਬੰਦਾ ਜੀ ਵੀ ਵੇਚਣ ਲਈ ਕੋਈ ਚੀਜ਼ ਵਿਕੇ ਨਹੀਂ ਰਹੀ?
ਨਹੀਂ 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 ਭਾਅ ਜੀ, ਇੱਦਾਂ ਦਾ ਕੁਛ ਨਹੀਂ ਆ, ਇੰਨਾ ਈਜ਼ੀ ਕੰਮ ਆ ਇੱਥੇ। ਤੂੰ ਦੇਖਿਓ ਜਦੋਂ ਮੈਂ ਮੱਕੀ ਵੱਢਣੀ ਇੱਥੋਂ, ਹੁਣ ਜਿੱਦਾਂ ਮੈਂ ਤਾਂ ਆਪ ਹੀ ਕਰਦਾ ਸਾਰਾ ਕੁਝ।
ਹਾਂਜੀ
ਮੈਂ ਕੀ ਕਰਦਾ ਨਾ, ਮੈਂ ਟਰੱਕ ਹੈਗਾ ਮੇਰੇ ਕੋਲ ਇੱਕ ਨਾ, ਮੈਂ ਕੰਬਾਈਨ ਆਪਣਾ ਟਰੱਕ ਭਰਨਾ, ਕੰਬਾਈਨ ਖੜ੍ਹੀ ਕਰਨੀ, ਉਹ ਲੈ ਜਾਣਾ।
ਹਾਂਜੀ ਹਾਂਜੀ। ਓਕੇ ਜੀ, ਓਕੇ।
ਮੈਂ ਨਾ ਉੱਥੇ ਬਹਿਣਾ, ਸਿੱਧੇ ਜਾਣਾ ਨਾ ਸਕੇਲ 'ਤੇ ਚੜ੍ਹਨਾ ਅਤੇ ਉਹਨਾਂ ਨੇ ਉਹ 'ਚੋਂ ਪੀਸ ਸੈਂਪਲ ਕੱਢ ਲੈਣਾ, ਉਹਦਾ ਨਾ ਮੋਇਸਚਰ ਟੈਸਟ ਕਰਨਾ, ਉਹ 'ਚ ਨਾ ਦੇਖਣਾ ਕੱਖ ਕਿੰਨਾ ਆ, ਠੀਕ ਹੈ ਨਾ।
ਹਾਂਜੀ। ਓਕੇ ਜੀ। ਓਕੇ ਜੀ।
ਉਹ ਤੁਹਾਨੂੰ ਦੱਸਦਾ ਉਹਦੇ 'ਚ ਇੰਨਾ ਕੱਖ ਵਾ, ਇੰਨੇ ਪਰਸੈਂਟ ਅਤੇ ਇੰਨੇ ਪਰਸੈਂਟ ਨਮੀ ਹੈ ਇਹ 'ਚ।
ਓਕੇ ਜੀ, ਓਕੇ।
That's it. ਉਹ ਕਹਿਣਾ ਜਾ ਉੱਥੇ ਸਿੱਟਿਆ, ਉੱਥੇ ਆ ਕੇ ਸੱਟ ਕੇ ਆ ਜਾਣਾ, ਖਾਲੀ ਦੀ ਸਕੇਲ ਕਰ ਲੈਣੀ, ਉਹਨਾਂ ਨਾਲ ਤੇਰਾ ਇੰਨਾ ਮਾਲ ਸੀ, ਬਸ ਆਹ ਲੈ ਪਰਚੀ, ਜਾ ਘਰ ਨੂੰ।
ਹਾਂ। ਓਕੇ ਜੀ, ਓਕੇ।
5 ਮਿੰਟ ਦਾ ਕੰਮ ਆ। ਇਹ ਨਹੀਂ ਵੀ ਮੰਡੀਆਂ 'ਚ ਬੈਠੇ ਰਹੋ ਕਈ ਕਈ ਦਿਨ, ਨਾ ਕੋਈ ਚੱਕਰ ਨਹੀਂ, ਕੋਈ ਬੋਰੇ ਨਹੀਂ ਭਰਨੇ, ਸਕੇਲ ਕਰਾਣੀ, ਡੰਪ ਕਰਨਾ, ਸਕੇਲ ਬਾਹਰ ਫੇਰ ਕਰਾਉਣੀ, ਘਰ ਨੂੰ ਜਾਣਾ।
ਅੱਛਾ, ਬਸ ਜਾ ਕੇ ਸਿੱਧਾ ਸਕੇਲ ਕਰਾਉਣਾ। ਕੋਈ ਨਮੀ ਨੂਮੀ ਦਾ ਵੀ, ਨਮੀ ਘੱਟ ਵੱਧ ਆ ਕੋਈ,
ਉਹ ਉਹਨਾਂ ਨੂੰ ਦੱਸ ਦੇਣਾ ਵੀ ਇੰਨੀ ਆ ਨਮੀ, ਹਾਂ ਉਹਦੀ ਕੱਟ ਕੱਟਣੀ ਉਹਨਾਂ ਨੇ ਵੀ ਇੱਕ ਸੁਕਾਉਣ ਦੇ ਪੈਸੇ ਵੱਖਰੇ ਲੱਗਣੇ, ਸ਼ਰਿੰਕ ਹੋ ਜਾਣੀ ਉਹਦੇ ਵੱਖਰੇ, ਤੁਹਾਨੂੰ ਦੱਸ ਦੇਣਾ ਸਾਰਾ ਕੁਛ।
ਉਹਦਾ ਘੱਟ ਕੱਟਣੀ ਆ। ਓਕੇ।
ਉਹ ਫਿਰ ਮੈਂ ਯੂਜ਼ਲੀ ਕੀ ਕਰਦਾ ਨਾ ਭਾਜੀ, ਪਹਿਲਾਂ ਕੰਬਾਈਨ ਨਾਲ ਇੱਕ ਡੱਬਾ ਭਰ ਲੈਣਾ ਮਾੜੀ, ਜਾਂ 6-8 ਛੱਲੀਆਂ ਤੋੜ ਲੈਣੀਆਂ, ਉਹਨੂੰ ਛਿੱਲ ਕੇ ਪਹਿਲਾਂ ਇੱਕ ਵਾਰੀ ਨਮੀ ਚੈੱਕ ਕਰਾਇਆ ਹੋਣੀ ਵੀ ਕਿੰਨੀ ਕੁ ਆ।
ਓਕੇ। ਹਾਂ ਜੀ। ਓਕੇ। ਹਾਂ।
ਜੇ ਤਾਂ ਜ਼ਿਆਦਾ ਗਿੱਲੀ ਆ ਵੇਟ ਕਰ ਲੈਣੀ, ਜੇ ਸੁੱਕ ਗਈ ਵੱਢ ਲੈਣੀ।
ਹਾਂ।
ਹੁਣ ਮੈਨੂੰ ਪਤਾ ਲੱਗ ਗਿਆ, ਹੁਣ ਮੈਂ ਇੱਦਾਂ ਹੀ ਕਰਦਾ, ਥੋੜ੍ਹਾ ਈਜ਼ੀ ਹੋ ਜਾਂਦਾ, ਨਹੀਂ ਤਾਂ ਫਿਰ ਉਹ ਟੀਕਾ ਬਹੁਤ ਲੱਗਦਾ ਜੇ ਗਿੱਲੀ ਵੱਢ ਲਓ ਤਾਂ।
ਓਕੇ ਜੀ। ਓਕੇ ਜੀ। ਤੇ ਇੱਥੇ ਭਾਜੀ ਮੱਕੀ ਵੀ ਕਹਿੰਦੇ ਦੋ ਤਰ੍ਹਾਂ ਦੀ ਆ, ਹੈਂ? ਵੀ ਇੱਕ ਅਚਾਰ ਚੂਰ ਪਾਉਣ ਵਾਲੀ ਆ, ਇੱਕ ਚੋਂ ਤੇਲ ਤੂਲ ਨਿਕਲਦਾ ਕੁਛ।
ਨਹੀਂ, ਮੱਕੀ ਦੋ ਤਰ੍ਹਾਂ ਦੀ ਤਾਂ ਹੈਗੀ ਆ, ਪਰ ਅਚਾਰ ਵਾਲੀ ਨਹੀਂ ਹੈਗੀ। ਇੱਕ ਹੈਗੀ ਸਵੀਟ ਕੋਰਨ ਜਿਹੜੀ ਆਪਾਂ ਖਾਂਦੇ ਹਾਂ, ਭੁੰਨ ਕੇ ਖਾਂਦੇ ਹਾਂ ਜੀ, ਉਹ ਹੁੰਦੀ ਮਿੱਠੀਆਂ।
ਓਕੇ ਜੀ। ਜਿਹੜੀ ਭੁੰਨ ਭੁੰਨ ਕੇ। ਹਾਂਜੀ ਹਾਂਜੀ। ਹਾਂਜੀ
ਇੱਕ ਹੁੰਦੀ ਦੂਜੀ ਜਿੱਦਾਂ ਉਹ 'ਚੋਂ ਤੇਲ ਵੀ ਨਿਕਲਦਾ ਆ ਅਤੇ ਆਹ ਜਿਹੜਾ ਜਾਨਵਰਾਂ ਦੇ ਖਾਣ ਵਾਲਾ ਵੀ ਜੁਗਾੜ ਬਣਦਾ, ਫੀਡ ਫੂਡ।
ਹਾਂਜੀ। ਅੱਛਾ, ਉਹ ਮਿੱਠੀ ਜਮਾ ਵੀ ਨਹੀਂ ਹੁੰਦੀ?
ਮਿੱਠੀ ਨਹੀਂ ਹੁੰਦੀ, ਜਿੱਦਾਂ ਇੰਡੀਆ ਨਹੀਂ ਹੁੰਦੀਆਂ ਸੀ ਮੱਕੀ, ਉੱਦਾਂ ਦਾ ਟੇਸਟ ਹੁੰਦਾ।
ਹਾਂਜੀ ਹਾਂ।
ਮੇਰਾ ਹੁਣ ਬ੍ਰਦਰ ਲਾ ਇੰਡੀਆ ਤੋਂ ਆਇਆ ਆ, ਉਹ ਮੱਕੀ ਲਾਈਕ ਕਰਦਾ ਆ ਜਿਹੜੀ ਨਹੀਂ ਮਿੱਠੀ ਹੁੰਦੀ ਰੈਗੂਲਰ ਆ, ਉਹ ਕਹਿੰਦਾ ਇਹ ਸੇਮ ਟੇਸਟ ਇੰਡੀਆ ਵਰਗਾ ਆ।
ਓਕੇ ਜੀ। ਅੱਛਾ। ਹਾਂਜੀ। ਅੱਛਾ ਜੀ, ਅੱਛਾ।
ਹਾਂ, ਜਿਹੜੀ ਦੂਜੀਆਂ ਮਿੱਠੀਆਂ ਬਹੁਤ ਹੁੰਦੀਆਂ ਨਾ ਉਹ ਛੱਲੀਆਂ,
ਉਹ ਮਿੱਠੀ ਕਾਹਦੇ 'ਚ ਯੂਜ਼ ਹੁੰਦੀ ਆ? ਇਕੱਲੀ ਖਾਣ ਖੂਣ ਬਸ, ਕੋਈ ਉਹਦਾ ਹੋਰ ਕਿਸੇ?
ਉਹ ਸਵੀਟ ਕੋਰਨ ਖਾਣ ਪੀਣ ਨੂੰ ਬਸ, ਹਾਂ ਹੋਰ ਕੁਛ ਨਹੀਂ ਹੈਗਾ ਉਹਦਾ।
ਫਿਰ ਉਹਦੀ ਛੱਲੀਆਂ ਤੋੜ ਕੇ ਬਾਕੀ ਟਾਂਡਿਆਂ ਦਾ ਕੋਈ ਕੰਮ ਉਹਨੇ ਕੋਈ?
ਨਹੀਂ ਬਈ ਭਾਜੀ, ਜਿਹੜੇ ਹੁਣ ਗਾਵਾਂ ਗੂਵਾਂ ਵਾਲੇ ਆ ਉਹ ਤਾਂ ਫਿਰ ਚਾਰਾ ਮੰਨ ਲੈਂਦੇ ਨਾ, ਹੁਣ ਆਪਣੇ ਤਾਂ ਕੀ ਕੰਮ ਆ।
ਛੱਲੀਆਂ ਅਲੱਗ ਤੋੜ।